ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅਸੀਂ ਪਹੁੰਚ ਗਏ ਸੀਗੇ ਐਮਪੀ ਮੱਧ ਪ੍ਰਦੇਸ਼ ਤੇ ਯਾਤਰਾ ਸ੍ਰੀ ਹਜ਼ੂਰ ਸਾਹਿਬ। ਤੇ ਰਾਹ 'ਚ ਆਉਂਦਿਆਂ ਸਾਰ ਮੀਂਹ ਬਹੁਤ ਪੈਂਦਾ ਸੀ, ਸਾਨੂੰ ਜਗ੍ਹਾ ਨਹੀਂ ਕਿਤੇ ਲੱਭੀ। ਤੇ ਇੱਕ ਭਰਾ ਦੀ ਸੀਗੀ ਬਣਾਇਆ ਵਾ ਕਮਰਾ ਤੇ ਛੰਨ ਪਾਈ ਹੋਈ ਸੀਗੀ, ਸਿਰਾ ਗੱਲਬਾਤ ਤੇ ਬਣਾ ਰਹੇ ਸੀਗੇ ਭਰਾ ਰੋਟੀ ਪਾਣੀ। ਤੇ ਰੋਟੀ ਪਾਣੀ ਲੱਗੇ ਸੀਗੇ ਬਣਾਉਣ ਤੇ ਮੀਂਹ ਬਹੁਤ ਜ਼ਿਆਦਾ ਸੀਗਾ। ਹੋਰ ਸੁਣਾਓ ਸਾਰੇ ਭਰਾ ਠੀਕ ਠਾਕ ਹੋ? ਮੀਂਹ ਘੱਟੋ ਘੱਟ 50 ਕਿਲੋਮੀਟਰ ਤੋਂ ਪੈ ਰਿਹਾ ਵਾ ਤੇ ਸਾਨੂੰ ਜਗ੍ਹਾ ਕਿਤੇ ਨਹੀਂ ਲੱਭੀ ਗੀ ਜਿੱਥੇ ਤੇ ਅਸੀਂ ਖੜਾ ਕੇ ਵੀ ਰੋਟੀ ਪਾਣੀ ਹਨਾ ਖਾ ਸਕੀਏ। ਚੱਲ ਸਾਨੂੰ ਇੱਕ ਆਹ ਭਰਾ ਦੀ ਛੰਨ ਪਾਈ ਹੋਈ ਸੀਗੀ, ਇੱਕ ਆਹ ਪਾਈ ਹੋਈ ਸੀ, ਇੱਕ ਇੱਧਰਲੇ ਪਾਸੇ, ਤੇ ਨਜ਼ਾਰੇ ਆਈ ਜਾਂਦੇ ਆ। ਤੇ ਸਾਡਾ ਜ਼ਿਲ੍ਹਾ ਹੈਗਾ ਮੋਗਾ ਜੀ ਤੇ ਉੱਥੋਂ ਹੈਗਾ 2000 ਕਿਲੋਮੀਟਰ। ਤੇ ਵੇਖਦੇ ਹਾਂ, ਅੱਜ ਹੈਗਾ ਸਾਡਾ ਜੀ ਤੀਜਾ ਦਿਨ। ਵੇਖਦੇ ਹਾਂ ਕੱਲ੍ਹ ਰਾਤ ਤੱਕ ਹੀ ਅਸੀਂ ਹਜ਼ੂਰ ਸਾਹਿਬ ਪਹੁੰਚ ਜਾਂਗੇ ਜੀ। ਬਾਕੀ ਭਰਾ ਬੈਠੇ ਆ, ਅਸੀਂ ਕਿਹਾ ਚੱਲ ਸਾਰੇ ਭਰਾ ਗਿੱਲੇ ਨਾ ਹੋਣ ਵੀ ਰੋਟੀ ਪਾਣੀ ਅਸੀਂ ਬਣਾ ਲਈਏ ਆਪ। ਬਾਕੀ ਸਾਰੇ ਭਰਾ ਅਰਦਾਸ ਬੇਨਤੀ ਕਰਿਓ। ਆ ਜਿਹੜੇ ਭਰਾ ਗਿੱਲੇ ਹੋਏ ਵੇ ਨਾਲ ਦੀ ਨਾਲ ਸੇਵਾ ਕਰ ਰਹੇ ਆ। ਭਰਾ ਪ੍ਰਸ਼ਾਦੇ ਦੀ ਵੇਟ ਕਰ ਰਹੇ ਆ।
ਓ ਇੱਥੇ ਨੂੰ ਕੋਨੇ ਇੱਥੇ ਰੱਖ ਲੈਣਾ।
ਅੱਗੇ ਵੇਖਦੇ ਆ ਵੀ ਜੇ ਘੱਟੋ ਘੱਟ ਗੁਰਦੁਆਰਾ ਸਾਹਿਬ ਦਾ 80-90 ਕਿਲੋਮੀਟਰ ਤੇ ਆ ਜੇ ਗੁਰਦੁਆਰਾ ਸਾਹਿਬ। ਤੇ ਸਾਨੂੰ ਲੱਗੀ ਸੀ ਸਾਰੇ ਭਰਾਵਾਂ ਨੂੰ ਭੁੱਖ ਤੇ ਕਹਿੰਦੇ ਸੀ ਕਿ ਪ੍ਰਸ਼ਾਦਾ ਛਕ ਕੇ ਤੇ ਚੱਲਾਂਗੇ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ, ਪਹਿਲਾਂ ਵੀ ਮੈਂ ਵੀਡੀਓ ਪਾਈ ਸੀਗੀ। ਬਣਾ ਲਓ, ਬਣਾ ਲਓ, ਤੁਸੀਂ ਵਿਹਲੇ ਨਾ ਖੜੋ ਬਾਈ ਬਣ ਕੇ ਯਾਰ, ਵਿਹਲੇ ਨਾ ਖੜੋ ਭਰਾ ਬਣ ਕੇ।
ਪਹੁੰਚ ਗਿਆ ਢਾਬੇ ਤੇ, ਹੁਣ ਭੱਜਿਆ ਤਾਂ ਜਾਂਦਾ।
ਲੱਖਾ ਕਿੱਧਰ ਗਿਆ ਚਲਾਏ? ਲੱਭੀ ਲੈਣਾ। ਮੋਟੇ ਕਰ ਲੈ ਕੰਮ, ਤੂੰ ਬਹੁਤ ਘੱਟ ਕੰਮ ਕਰਦਾ ਵਾ। ਆਹੋ।